ਇਹਨੂੰ ਬਣਾ ਲੈ ਵੀਡੀਓ, ਇੱਥੇ ਇੱਥੇ ਬਣਾ ਲੈ। ਬਣਾ ਲੈ ਵੀਡੀਓ, ਇਹਨੂੰ ਬਣਾ ਲੈ ਵੀਡੀਓ, ਇੱਥੇ ਇੱਥੇ ਬਣਾ ਲੈ, ਬਣਾ ਲੈ ਵੀਡੀਓ।
ਆ ਵੇਖੋ ਜੀ, ਆ ਇਹਨਾਂ ਨੇ ਨਹੀਂ ਬੇਸੂਲ ਮੇਰੇ ਦਾ ਕਰਦੇ ਹੈਗੇ ਨੇ ਬੇਫਜ਼ੂਲ ਤੋਂ। ਇਹਨਾਂ ਨੇ ਇਹਨਾਂ ਦੀ ਕੰਟਰੋਲ ਵੀ ਦਾਰੂ ਵੇਚਦੇ ਆ ਨਾ, ਦਾਰੂ ਇਹਨਾਂ ਦਾ ਕੰਮ ਹੈਗਾ। ਸਾਰੀ ਗਲੀ ਇਹਨੇ ਗੰਦ ਪਾ ਰੱਖਿਆ ਹੈਗਾ। ਆਹ ਵੇਖ ਮੁੰਡਾ ਵੇਖੋ, ਆ ਵੇਖੋ। ਇਹ ਡੀਐਸਪੀ ਜੀ, ਇਹਨਾਂ ਦਾ ਕੰਟਰੋਲ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤੇ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ। ਇਹ ਸਾਨੂੰ ਬਹੁਤ ਇਹਨੇ ਗਲੀ ਦੇ ਵਿੱਚ ਨਾ ਗੰਦ ਪਾ ਰੱਖਿਆ ਹੈਗਾ। ਆਹ ਵੇਖੋ, ਸਾਰੀ ਗਲੀ ਦੇ ਵਿੱਚ ਇਹਨਾਂ ਗੰਦ ਪਾ ਰੱਖਿਆ। ਆ ਮੁੰਡੇ ਗੰਦੀ ਗਾਲੀ ਸਾਨੂੰ ਕੱਢਦੇ ਕੁੜੀਆਂ ਦੀਆਂ, ਸਵੇਰ ਨਾਲ ਲੱਗ ਜਾਂਦੇ ਆ। ਕਹਿੰਦੇ ਦਾਰੂ ਪੀਤੀ ਸਾਰੇ, ਨਾਲ ਨਸ਼ਾ ਵੇਚਦੇ, ਨਾਲ ਸਾਡੇ ਬਰਬਾਦ ਕਰਦੇ ਨੇ। ਆ ਜਾ ਹੁਣ ਤੂੰ। ਓਕੇ, ਆ ਜਾ, ਮਰਾ ਨਹੀਂ, ਆ ਜਾ, ਆ ਜਾ, ਤੇਰੀ ਮਰਾ ਕੇ ਛੱਡਾਂਗੀ ਨਾ ਤੈਨੂੰ ਮੈਂ ਜਾ ਸਟਾਵਾਂ ਨਾ ਆਖੀ ਜਾ ਖਾਂ ਫਿਰ ਤੂੰ। ਆ ਵੇਖੋ ਜੀ, ਅੱਗੋਂ ਅੱਗੋਂ ਨੰਗੇ ਹੋ ਕੇ ਗਾਲਾਂ ਕਰਦੇ ਹੈਗੇ ਨੇ ਬਕਵਾਸ। ਨਾ ਨੀ ਕਿੰਨੇ ਕੁ ਦਿਨ ਜਰੇ, ਮੈਂ ਸਾਰੀ ਉਮਰ ਹੀ ਹੋ ਗਈ ਇੱਥੇ ਇਹੋ ਹੀ ਗਲੀ 'ਚ ਵੇਂਦੇ ਨੂੰ। ਇਹ ਜੀ 6 ਨੰਬਰ ਵਾਰਡ ਹੈਗਾ।
ਬਣਾ ਲੈ ਵੀਡੀਓ, ਇਹਨੂੰ ਬਣਾ ਲੈ ਵੀਡੀਓ, ਇੱਥੇ ਇੱਥੇ ਬਣਾ ਲੈ, ਬਣਾ ਲੈ ਵੀਡੀਓ।
ਆ ਵੇਖੋ ਜੀ, ਆ ਇਹਨਾਂ ਨੇ ਨਹੀਂ ਬੇਸੂਲ ਮੇਰੇ ਦਾ ਕਰਦੇ ਹੈਗੇ ਨੇ ਬੇਫਜ਼ੂਲ ਤੋਂ। ਇਹਨਾਂ ਨੇ ਇਹਨਾਂ ਦੀ ਕੰਟਰੋਲ ਵੀ ਦਾਰੂ ਵੇਚਦੇ ਆ ਨਾ, ਦਾਰੂ ਇਹਨਾਂ ਦਾ ਕੰਮ ਹੈਗਾ। ਸਾਰੀ ਗਲੀ ਇਹਨੇ ਗੰਦ ਪਾ ਰੱਖਿਆ ਹੈਗਾ। ਆਹ ਵੇਖ ਮੁੰਡਾ ਵੇਖੋ, ਆ ਵੇਖੋ। ਇਹ ਡੀਐਸਪੀ ਜੀ, ਇਹਨਾਂ ਦਾ ਕੰਟਰੋਲ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤੇ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ। ਇਹ ਸਾਨੂੰ ਬਹੁਤ ਇਹਨੇ ਗਲੀ ਦੇ ਵਿੱਚ ਨਾ ਗੰਦ ਪਾ ਰੱਖਿਆ ਹੈਗਾ। ਆਹ ਵੇਖੋ, ਸਾਰੀ ਗਲੀ ਦੇ ਵਿੱਚ ਇਹਨਾਂ ਗੰਦ ਪਾ ਰੱਖਿਆ। ਆ ਮੁੰਡੇ ਗੰਦੀ ਗਾਲੀ ਸਾਨੂੰ ਕੱਢਦੇ ਕੁੜੀਆਂ ਦੀਆਂ, ਸਵੇਰ ਨਾਲ ਲੱਗ ਜਾਂਦੇ ਆ। ਕਹਿੰਦੇ ਦਾਰੂ ਪੀਤੀ ਸਾਰੇ, ਨਾਲ ਨਸ਼ਾ ਵੇਚਦੇ, ਨਾਲ ਸਾਡੇ ਬਰਬਾਦ ਕਰਦੇ ਨੇ। ਆ ਜਾ ਹੁਣ ਤੂੰ। ਓਕੇ, ਆ ਜਾ, ਮਰਾ ਨਹੀਂ, ਆ ਜਾ, ਆ ਜਾ, ਤੇਰੀ ਮਰਾ ਕੇ ਛੱਡਾਂਗੀ ਨਾ ਤੈਨੂੰ ਮੈਂ ਜਾ ਸਟਾਵਾਂ ਨਾ ਆਖੀ ਜਾ ਖਾਂ ਫਿਰ ਤੂੰ। ਆ ਵੇਖੋ ਜੀ, ਅੱਗੋਂ ਅੱਗੋਂ ਨੰਗੇ ਹੋ ਕੇ ਗਾਲਾਂ ਕਰਦੇ ਹੈਗੇ ਨੇ ਬਕਵਾਸ। ਨਾ ਨੀ ਕਿੰਨੇ ਕੁ ਦਿਨ ਜਰੇ, ਮੈਂ ਸਾਰੀ ਉਮਰ ਹੀ ਹੋ ਗਈ ਇੱਥੇ ਇਹੋ ਹੀ ਗਲੀ 'ਚ ਵੇਂਦੇ ਨੂੰ। ਇਹ ਜੀ 6 ਨੰਬਰ ਵਾਰਡ ਹੈਗਾ।